Bathinda ਦੇ ਸੁਰਕ ਪੀਰ ਰੋਡ ਸਥਿਤ ਇੱਕ ਘਰ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ। ਚੋਰ ਘਰ ਦੇ ਵਿੱਚੋਂ ਸੋਨੇ ਚਾਂਦੀ ਦੇ ਗਹਿਣੇ ਤੇ ਪਿੱਤਲ ਦੇ ਬਰਤਨ ਲੈ ਕੇ ਫਰਾਰ ਹੋ ਗਏ। ਚੋਰਾਂ ਨੇ ਇਸ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਜਦੋਂ ਪਰਿਵਾਰਕ ਮੈਂਬਰ ਆਪਣੇ ਪਿੰਡ ਦੇ ਵਿੱਚ ਬਿਮਾਰ ਆਪਣੀ ਮਾਂ ਦਾ ਹਾਲਚਾਲ ਜਾਣਨ ਦੇ ਲਈ ਗਏ ਹੋਏ ਸਨ ਕਿ ਪਿੱਛੋਂ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਵਾਰਦਾਤ ਦੀ ਖਬਰ ਪੀੜਤ ਪਰਿਵਾਰ ਦੇ ਗੁਆਂਢੀਆਂ ਨੇ ਉਹਨਾਂ ਨੂੰ ਫੋਨ ਤੇ ਦਿੱਤੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੈ ਨਹੀਂ ਸੀ ਜੀ।
ਕਦੋਂ ਗਏ ਸੀ ਤੁਸੀਂ?
ਕਿੱਥੇ ਗਏ ਸੀ?
ਪਿੰਡ ਗਏ ਹੋਏ ਸੀ।
ਕਦੋਂ ਗਏ ਸੀ ਤੁਸੀਂ ਪਿੰਡ?
10 ਕੁ ਦਿਨ ਹੋ ਗਏ ਮੈਨੂੰ।
10 ਦਿਨ ਹੋ ਗਏ।
ਹਾਂਜੀ।
10 ਦਿਨ ਤੋਂ ਘਰ ਖਾਲੀ ਪਿਆ ਸੀ ਇਸ ਤਰ੍ਹਾਂ।
ਹਾਂਜੀ ਹਾਂਜੀ।
ਤੇ ਫਿਰ ਰਾਤ
ਪਤਾ ਕਿਵੇਂ ਲੱਗਿਆ ਤੁਹਾਨੂੰ ਚੋਰੀ?
ਰਾਤ ਫੋਨ ਕੀਤਾ ਜੀ ਗੁਆਂਢੀਆਂ ਨੇ।
ਅੱਛਾ, ਗੁਆਂਢੀਆਂ ਵੀ ਸਮਾਨ ਖਿਲਾਰਿਆ ਪਿਆ ਹੈਗਾ।
ਹਾਂਜੀ। ਸਮਾਨ ਖਿਲਰਿਆ ਪਿਆ ਤੁਹਾਡਾ, ਵੀ ਤੁਸੀਂ ਆ ਜਾਓ ਕੇ।
ਕੀ ਕੁਛ ਚੋਰੀ ਹੋਇਆ ਇੱਥੇ ਜੀ?
ਇੱਥੇ ਜੀ ਕੋਈ ਸੋਨਾ ਸੀਗਾ ਤੇ ਕੋਈ ਪੈਸੇ ਸੀਗੇ ਜੀ।
ਅੱਛਾ, ਕਿੰਨਾ ਤੁਹਾਨੂੰ ਨੁਕਸਾਨ ਟੋਟਲ ਹੋ ਗਿਆ ਜੀ?
ਹਾਂਜੀ।
ਟੋਟਲ 50,000 ਰੁਪਏ ਦਾ ਤਾਂ ਹੈਗਾ ਜੀ।
50 ਕੁ ਦਾ ਹੋ ਗਿਆ ਜੀ ਇਹਨਾਂ ਦਾ।
ਤੁਸੀਂ ਬੇਟੇ ਹੋ ਜੀ?
ਹਾਂਜੀ।
ਹਾਂਜੀ ਹਾਂਜੀ, ਬੇਟਾ ਜੀ ਮੈਂ।
ਅੱਛਾ ਜੀ।
ਤੇ ਮੰਨ ਲਓ ਪਾਈਆ ਕੁ ਚਾਂਦੀ ਹੋਊਗੀ, ਸਵਾ ਤੋਲਾ ਸੋਨਾ ਸੀਗਾ ਤੇ 15 ਤੋਂ 16,000 ਰੁਪਏ ਦੇ ਵਿੱਚ ਕੈਸ਼ ਸੀਗਾ, ਕੁਛ ਪਿੱਤਲ ਦੇ ਭਾਂਡੇ ਵਗੈਰਾ ਸੀਗੇ।
ਅੱਛਾ। ਹੂੰ ਹੂੰ। ਅੱਛਾ,
ਤੁਹਾਡਾ ਕੀ ਨਾਮ ਕੀ ਹੈ?
ਮੇਰਾ ਨਾਮ ਬੇਦ ਪ੍ਰਕਾਸ਼ ਹੈ ਜੀ।
ਤੇ
ਅੱਛਾ, ਤੁਹਾਨੂੰ ਪਤਾ ਕਦੋਂ ਲੱਗਿਆ ਤੁਸੀਂ ਜਦੋਂ?
ਇਹ ਅੱਜ ਸਵੇਰ ਮੰਨ ਲਓ 10 ਕੁ ਵਜੇ ਸਾਨੂੰ ਮੰਨ ਲਓ ਗੁਆਂਢੀਆਂ ਦਾ ਫੋਨ ਗਿਆ,
ਸਵੇਰੇ ਫੋਨ ਕੀਤਾ ਜੀ ਸਾਡੇ ਕੋਲ।
ਹੂੰ
ਠੀਕ ਹੈ, ਉਹਨਾਂ ਨੇ ਦੱਸਿਆ ਕਿ ਤੁਹਾਡਾ ਸਮਾਨ ਖਿਲਰਿਆ ਹੋਇਆ।
ਹੂੰ।
ਹੂੰ।
ਕਿਸ ਜਦੋਂ ਤੁਸੀਂ ਆਏ ਹਾਲਾਤ ਕਿਸ ਤਰ੍ਹਾਂ ਦੇ ਸੀਗੇ?
ਫਿਰ ਸਾਨੂੰ ਮੰਨ ਲਓ ਮੌਕੇ ਤੇ ਸੀ।
ਵੀ ਇਸ ਤਰ੍ਹਾਂ ਹੀ ਖਿਲਰੇ ਪਏ ਜੀ,
ਹਾਲਾਤ ਬਾਹਰੋਂ ਜਿੰਦਾ ਲੱਗਿਆ ਹੋਇਆ ਸੀਗਾ ਜੀ,
ਹਾਂ।
ਬਾਹਰਲਾ ਲੋਕ ਲੱਗਾ ਸੀ, ਅੰਦਰੋਂ ਹੀ ਖੁੱਲੇ ਪਏ ਸਾਰਾ।
ਜਦੋਂ ਜਿੰਦਾ ਖੋਲ੍ਹਿਆ ਤੇ ਸਾਰਾ ਸਮਾਨ ਵੈਸੇ ਖਿਲਰਿਆ ਹੋਇਆ ਸੀਗਾ।
ਕਿੱਥੋਂ ਆਏ ਚੋਰ, ਕੁਝ ਪਤਾ ਲੱਗ?
ਪਤਾ ਨਹੀਂ ਜੀ।
ਕੋਈ ਹਜੇ ਉਹਨਾਂ ਨੇ, ਹਾਂਜੀ ਪੁਲਿਸ ਆਈ ਸੀਗੀ,
ਪੁਲਿਸ ਆਈ ਸੀ?
ਹੂੰ।
ਕੀ ਕਰ ਹੂੰ
ਠੀਕ ਹੈ, FIR ਲਿਖ ਕੇ ਲੈ ਗਈ ਇੱਕ ਵਾਰ ਤਾਂ। ਬਾਕੀ ਉਹ ਕਹਿੰਦੇ ਵੀ ਜਿੰਨਾ ਵੀ ਹੋਏ ਅਸੀਂ ਕਾਰਵਾਈ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਇੱਕ ਸਾਲ ਪਹਿਲਾਂ ਵੀ ਅਸੀਂ ਲਾਇਆ ਸੀਗਾ, ਉਦੋਂ ਵੀ ਸਾਰਾ ਕੁਝ ਮਤਲਬ ਫਿੰਗਰਪ੍ਰਿੰਟ ਵਗੈਰਾ ਲੈ ਗਏ ਸੀਗੇ ਉਹ, ਪਰ ਕਾਰਵਾਈ ਕੋਈ ਉਦੋਂ ਵੀ ਨਹੀਂ ਹੋਈ
ਪਹਿਲਾਂ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਆਖੇ।
ਉਹ ਉਦੋਂ ਕੀ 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 ਕੁਝ ਚੋਰੀ ਹੋਇਆ?
ਕੁਛ। ਉਦੋਂ ਸਾਡਾ 2.5 ਤੋਲੇ ਸੋਨਾ ਸੀਗਾ, ਠੀਕ ਹੈ, ਤੇ ਉਦੋਂ 40,000 ਰੁਪਏ ਕੈਸ਼ ਸੀਗਾ।
ਹੂੰ ਹੂੰ।
ਉਦੋਂ 2-2.5 ਲੱਖ ਦਾ ਨੁਕਸਾਨ ਉਦੋਂ ਹੋਇਆ ਸੀਗਾ।
ਕੀ ਇਹ ਗਲੀ ਕਿਹੜੀ ਹੈ, ਬੰਦ ਗਲੀ ਹੈ ਜਾਂ ਕਿਸ?
ਇਹ ਬੰਦ ਗਲੀ ਹੈ ਜੀ, ਸੁਰਕ ਪੀਰ ਰੋਡ, ਗਲੀ ਨੰਬਰ 24 ਹੈ ਜੀ,
ਹਾਂ।
ਹੂੰ।
ਬੰਦ ਗਲੀ ਹੈ ਜੀ।
ਹੂੰ
ਜਦੋਂ ਨਹੀਂ ਪਤਾ ਲੱਗਿਆ ਵੀ ਕੋਈ ਮਾੜਾ ਮੋਟਾ ਸੁਰਾਗ ਕਿਸੇ ਚੀਜ਼ ਦਾ ਮਿਲਿਆ ਹੋਵੇ?
ਕੋਈ ਸੁਰਾਗ ਨਹੀਂ ਹੁਣ, ਕਿਉਂਕਿ ਗੁਆਂਢ ਦੇ ਵਿੱਚ ਇੱਥੇ ਇੱਕ ਦੋ ਘਰ ਨਾਲ ਹੈਗੇ ਜਿਨ੍ਹਾਂ 'ਚ ਪੜੋਸੀਆਂ 'ਚ ਬਹੁਤ ਮਤਲਬ ਰਾਤ ਨੂੰ 10-10 ਵਜੇ ਤੱਕ 15 ਤੋਂ 20-20 ਮੁੰਡੇ ਮਤਲਬ ਨਸ਼ੇੜੀ ਵੜੀ ਜਾਂਦੇ ਆ, ਠੀਕ ਹੈ, ਪੁਲਿਸ ਵਾਲਿਆਂ ਨੂੰ ਦੱਸ ਵੀ ਚੁੱਕੇ ਆ,
ਹੂੰ ਹੂੰ।
ਹੂੰ
ਤੇ ਜੇ ਕਾਰਵਾਈ ਕਰਨ ਤਾਂ ਮਤਲਬ ਸਾਨੂੰ ਤਾਂ ਹੁਣ ਸ਼ੱਕ ਮਤਲਬ ਗੁਆਂਢ ਮੱਤੀ ਹੋਊ ਕਿਤੇ, ਜੇ ਕਿਤੇ ਹੈ ਤਾਂ, ਠੀਕ ਹੈ।
ਹੂੰ ਹੂੰ ਹੂੰ।
ਅੱਛਾ, ਤੁਸੀਂ ਕਿੱਥੇ ਗਏ ਸੀ ਬਾਹਰ, ਜੇ ਤੁਸੀਂ ਦੱਸ ਰਹੇ ਹੋ ਬਈ ਆਪਦੇ
ਬਾਹਰ ਇਹਨਾਂ ਮੰਨ ਲਓ ਮੈਂ ਨਾਨਕੇ ਗਏ ਹੋਏ ਸੀਗੇ ਜੀ।
ਮਾਤਾ
ਨਾਨਕ ਕਿੱਥੇ ਜੀ?
ਹਾਂਜੀ, ਮਹਿਣਾ ਪਿੰਡ ਹੈ ਜੀ, ਡੱਬਵਾਲੀ ਦੇ ਨਾਲ।
ਮੈਣਾ ਪਿੰਡ। ਤੇ ਹੁਣ ਜੇ ਮੰਨ ਲਓ ਚੋਰੀ ਤੁਹਾਡੇ ਦੋ ਵਾਰੀ ਹੋ ਗਈ, ਕਿੰਨਾ ਕੁ ਨੁਕਸਾਨ ਹੋ ਗਿਆ ਦੋਨੋਂ ਵਾਰੀ ਚੋਰੀਆਂ 'ਚ?
ਹਾਂਜੀ ਹਾਂਜੀ, ਘੱਟੋ ਘੱਟ 3 ਲੱਖ ਤੋਂ ਉੱਤੇ ਹੈ ਜੀ।
3 ਲੱਖ ਦਾ ਕੈਸ਼ ਤੇ ਗੋਲਡ ਦੀ ਗੱਲ ਕਰ ਰਹੇ ਹੋ ਨਾ?
ਹਾਂਜੀ ਹਾਂਜੀ, ਗੋਲਡ ਕੁਛ ਚਾਂਦੀ ਵਗੈਰਾ ਹੋ ਗਈ, ਭਾਂਡੇ ਵਗੈਰਾ ਹੋ ਗਏ, ਮਤਲਬ ਪਿੱਤਲ ਦੇ ਜੀ।
ਚਾਂਦੀ ਤੁਹਾਡੇ ਕੋਲ।
ਹਰੇਕ ਕਮਰੇ 'ਚ ਛਾਣਬੀਨ ਕੀਤੀ ਉਹਨਾਂ ਚੋਰ?
ਹਾਂਜੀ ਹਾਂਜੀ, ਸਾਰੇ ਜੀ, ਇਕੱਲੀ ਰਸੋਈ ਛੱਡ ਕੇ ਬਾਕੀ ਸਾਰੇ ਕਮਰਿਆਂ ਦੇ ਵਿੱਚ ਇੱਕ A to Z ਮਤਲਬ ਚੀਜ਼ ਖਿਲਾਰੀ ਹੋਈ ਆ ਉਹਨਾਂ ਨੇ।
ਹੂੰ। ਤੁਸੀਂ ਪੁਲਿਸ ਨੂੰ ਫਿਰ ਨਾਲ ਦੀ ਨਾਲ ਫੋਨ ਕੀਤਾ ਗਾ?
ਹਾਂਜੀ, ਮੈਂ 101 100 ਨੰਬਰ 'ਤੇ ਡਾਇਲ ਕਰਕੇ ਪਹਿਲਾਂ ਉਹ ਆਏ ਸੀਗੇ, ਉਹ ਤੋਂ ਬਾਅਦ ਮੰਨ ਲਓ ਥਾਣੇ ਵਾਲੇ ਆਏ ਸੀਗੇ ਸਾਰੇ, ਉਹਨਾਂ ਨੇ ਇਨਕੁਆਇਰੀ ਕਰਕੇ ਫਿਰ ਜਿਹੜੀ ਫਿੰਗਰਪ੍ਰਿੰਟ ਟੀਮ ਹੈਗੀ ਇਹਨਾਂ ਦੀ, ਉਹ ਹੁਣ ਫਿੰਗਰ ਲੈ ਕੇ ਗਈ ਆ।
ਹੂੰ।
ਪਿਛਲੇ ਗੇੜੇ ਵੀ ਲਏ ਸੀਗੇ, ਪਿਛਲੇ ਗੇੜੇ ਫਿੰਗਰ ਮਿਲ ਗਏ ਸੀਗੇ, ਐਤਕੀ ਵੈਸੇ ਮਿਲੇ ਨਹੀਂ ਫਿੰਗਰ।
ਕੋਈ CCTV ਲੱਗਿਆ ਗਲੀ ਗਵਾਂਢ 'ਚ?
ਉਹ ਇੱਕ ਲੱਗਿਆ ਹੋਇਆ ਵੈਸੇ, ਉਹ ਅਸੀਂ ਚੈੱਕ ਨਹੀਂ ਕੀਤਾ ਜੀ।
ਗਲੀ 'ਚ ਲੱਗਾ।
ਪੁਲਿਸ ਨੇ ਕੀਤਾ ਨਹੀਂ ਚੈੱਕ?
ਨਹੀਂ, ਪੁਲਿਸ ਨੇ ਚੈੱਕ ਨਹੀਂ ਕੀਤਾ ਜੀ।
ਇਹ ਤੋੜੀ ਅਲਮਾਰੀ?
ਹਾਂਜੀ, ਇਹ ਲਵਾਰੀ ਪਹਿਲਾਂ ਤਾਂ ਵੈਸੇ ਸੱਬਲ ਪਾ ਕੇ ਤੋੜੀ ਹੋਈ ਸੀ, ਇਸ ਵਾਰ ਤਾਂ ਵੈਸੇ ਉਹਨਾਂ ਨੇ ਖੋਲੀ ਖਾਲੀ ਹੈਗੀ।
ਹੂੰ। ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਜਿਹੜੇ ਬੰਦੇ ਦੋਸ਼ੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਵੀ ਬਾਕੀ ਗੁਆਂਢ ਮੱਥੇ ਅੱਗੇ ਤੋਂ ਕੋਈ ਨੁਕਸਾਨ ਨਾ ਹੋਵੇ।
ਹੂੰ। ਹੂੰ।
ਅਸੀਂ ਤਾਂ ਵੱਲੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਠੀਕ।